ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ north Indian farming channel ਤੇ। ਅੱਜ ਦੀ ਵੀਡੀਓ ਝੋਨੇ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ ਤੇ ਇਸ ਵੀਡੀਓ ਵਿੱਚ ਆਪਾਂ ਪੀਅਰ ਇੱਕ ਸੌ ਛੱਬੀ ਵਰਸਸ ਪੀਅਰ ਇੱਕ ਸੌ ਇਕੱਤੀ ਦੋਨਾਂ ਵੈਰਾਈਟੀਆਂ ਦਾ ਕੰਪੈਰੀਜ਼ਨ ਕਰਾਂਗੇ। ਕੰਪੈਰੀਜ਼ਨ ਇਸ ਬੇਸ ਤੇ ਕਰਾਂਗੇ ਕਿ ਮਾੜੇ ਪਾਣੀ ਵਿੱਚ, ਦਰਮਿਆਨੇ ਖੇਤ ਵਿੱਚ ਆਪਾਂ ਪਿਛਲੇ ਦੋ ਸਾਲ ਲਾਈਆਂ, ਕੀ ਇਹਨਾਂ ਦਾ ਰਿਸਪੌਂਸ ਮਿਲਿਆ, ਕਿਹੜੀ ਵੈਰਾਈਟੀ ਇਹਨਾਂ 'ਚੋਂ ਚੰਗੀ ਲੱਗੀ, ਕਿਹੜੀ ਮਾੜੀ ਲੱਗੀ, ਕਿਹੜੀ ਵਿੱਚ ਬਿਮਾਰੀਆਂ ਜ਼ਿਆਦਾ ਦੇਖਣ ਨੂੰ ਮਿਲੀਆਂ। ਪੂਰੀ ਜਾਣਕਾਰੀ ਵੀਡੀਓ ਵਿੱਚ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਾਣਕਾਰੀ ਹੋਰ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ। ਹਾਂਜੀ ਕਿਸਾਨ ਭਰਾਵੋ, ਇਸ ਸਾਲ ਦੋਨੇ ਹੀ ਵੈਰਾਈਟੀਆਂ ਪੀ ਆਰ ਇੱਕ ਸੌ ਛੱਬੀ ਤੇ ਪੀ ਆਰ ਇੱਕ ਸੌ ਇਕੱਤੀ ਕਾਫੀ ਵੱਡੇ ਏਰੀਏ ਵਿੱਚ ਲੱਗਣ ਜਾ ਰਹੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਬਾਰੇ ਗੱਲਬਾਤ ਕਰਾਂਗੇ। ਸ਼ਾਰਟ ਟਰਮ ਵੈਰਾਈਟੀ ਆ, ਪਨੀਰੀ ਦੀ ਬਿਜਾਈ ਲਗਭਗ ਸਟਾਰਟ ਹੋ ਚੁੱਕੀ ਹੈ ਤੇ ਇਸ ਲਈ ਕਿਹੜਾ ਖੇਤ ਜ਼ਰੂਰੀ ਆ। ਤੇ ਆਪਾਂ ਪਿਛਲੇ ਸਾਲਾਂ ਵਿੱਚ ਦਰਮਿਆਨੇ ਖੇਤ ਵਿੱਚ ਤੇ ਤਿੰਨ ਨੰਬਰ ਪਾਣੀ ਤੇ ਲਾਈ ਸੀ, ਕੀ ਪਰਫਾਰਮੈਂਸ ਰਹੀ ਸੀ, ਕੀ ਝਾੜ ਰਿਹਾ ਸੀ ਇਹ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਹਾਂਜੀ ਕਿਸਾਨ ਭਰਾਵੋ, ਪਿਛਲੇ ਸਾਲ ਇਹ ਆਪਾਂ ਜੁਲਾਈ ਦੀ ਅੱਠ ਨੌ ਤਰੀਕ ਨੂੰ ਟਰਾਂਸਪਲਾਂਟ ਕੀਤੀ ਸੀਗੀ। ਖੇਤ ਦਰਮਿਆਨਾ ਸੀ, ਤਿੰਨ ਨੰਬਰ ਪਾਣੀ ਲੱਗਦਾ ਸੀ ਤੇ ਦਸ ਦਿਨ ਬਾਅਦ ਇੱਕ ਨਹਿਰੀ ਪਾਣੀ ਵੀ ਲੱਗਦਾ ਸੀ ਖੇਤ ਵਿੱਚ। ਤੇ ਇਹ ਉਸ ਖੇਤ ਵਿੱਚ ਲਗਭਗ ਆਪਾਂ ਦੋ ਸਾਲ ਵੈਰਾਈਟੀ ਟਰਾਈ ਕੀਤੀ ਆ। ਪਹਿਲੇ ਸਾਲ ਇਸ ਦਾ ਸਿਰਫ ਆਪਾਂ ਨੂੰ ਤਰੇਹਠ ਮਣ ਝਾੜ ਦੇਖਣ ਨੂੰ ਮਿਲਿਆ ਸੀ, ਉਦੋਂ ਆਪਾਂ ਜੁਲਾਈ ਦੇ ਲਾਸਟ 'ਤੇ ਲਾਈ ਸੀ ਤੇ ਐਤਕੀ ਜੁਲਾਈ ਦੇ ਸਟਾਰਟਿੰਗ 'ਚ ਲਾਈ ਸੀ। ਇਸ ਸਾਲ ਉਹਦੇ ਇਸ ਦਾ ਅਠਾਹਠ ਮਣ ਝਾੜ ਦੇਖਣ ਨੂੰ ਮਿਲਿਆ ਸੀਗਾ। ਸੇਵਾ ਬਿਲਕੁਲ ਨੋਰਮਲ ਕੀਤੀ ਗਈ ਸੀਗੀ। ਯੂਰੀਆ, ਡੀ ਏ ਪੀ ਜਿਹੜਾ ਵੀ ਪੋਟਾਸ਼ ਆਪਾਂ ਬਿਲਕੁਲ ਬੇਸਲ ਡੋਜ਼ ਵਿੱਚ ਵਰਤੀ ਗਈ ਸੀ, ਕੋਈ ਫਾਲਤੂ ਖਰਚੇ ਕੋਈ ਵੀ ਪ੍ਰੋਡਕਟ ਨਹੀਂ ਵਰਤਿਆ ਗਿਆ ਸੀਗਾ। ਤੇ ਇਸ ਦੇ ਬਰੋਬਰ ਹੀ ਪੀ ਆਰ ਇੱਕ ਸੌ ਇਕੱਤੀ ਲੱਗੀ ਸੀਗੀ, ਸੇਮ ਪਾਣੀ ਸੀਗਾ, ਸੇਮ ਮਿੱਟੀ ਸੀ ਤੇ ਦਸ ਦਿਨ ਬਾਅਦ ਹੀ ਉਸ ਵਿੱਚ ਨਹਿਰੀ ਪਾਣੀ ਲੱਗਦਾ ਸੀ। ਤੇ ਉਹ ਇਸ ਤੋਂ ਛੱਬੀ ਨਾਲੋਂ ਪੰਜ ਸੱਤ ਦਿਨ ਪਹਿਲਾਂ ਲਾਈ ਗਈ ਸੀ। ਹਾਲਾਂਕਿ ਉਹ ਮੀਂਹ ਦੇ ਪਾਣੀ ਵਿੱਚ ਵੀ ਥੋੜ੍ਹਾ ਜਿਹਾ ਡੋਬਾ ਮੰਨ ਗਈ ਸੀ, ਜਿਸ ਜਿਸ ਕਾਰਨ ਉਹਦੇ ਵਿੱਚ ਥੋੜ੍ਹੇ ਬਹੁਤੇ ਡੱਬ ਪੈ ਗਏ ਸੀ, ਵਿਰਲੀ ਹੋ ਗਈ ਸੀ ਵੈਰਾਈਟੀ, ਪਰ ਉਸ ਨੂੰ ਸੰਘਣਾ ਨਹੀਂ ਕੀਤਾ ਗਿਆ ਸੀ। ਉਸ ਦੇ ਬਾਵਜੂਦ ਵੀ ਉਸ ਦਾ ਝਾੜ ਆਪਾਂ ਨੂੰ ਅਠੱਤਰ ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਖਣ ਨੂੰ ਮਿਲਿਆ ਸੀਗਾ। ਉਹਦੇ ਵਿੱਚ ਪੱਤਾ ਲਵੇਟ ਦਾ ਹਮਲਾ ਵੀ ਬਹੁਤ ਘੱਟ ਹੋਇਆ ਸੀਗਾ, ਬਹੁਤ ਘੱਟ ਸੁੰਡੀ ਦੇਖਣ ਨੂੰ ਮਿਲੀ ਸੀ ਤੇ ਫੰਗੀਸਾਈਡ ਵਗੈਰਾ ਦੀ ਵੀ ਸਪਰੇਅ ਕਰਨ ਦੀ ਕੋਈ ਜ਼ਰੂਰਤ ਨਹੀਂ ਪਈ ਸੀ। ਤੇ ਪੀ ਆਰ ਇੱਕ ਸੌ ਛੱਬੀ ਵਿੱਚ ਸੁੰਡੀ ਨੂੰ ਕੰਟਰੋਲ ਕਰਨ ਲਈ ਵੀ ਦੋ ਸਪਰੇਆਂ ਕਰਨੀਆਂ ਪਈਆਂ ਸੀ ਤੇ ਫੰਗੀਸਾਈਡ ਦੀ ਵੀ ਸਪਰੇਅ ਕਰਨੀ ਪਈ ਸੀ ਤਾਂ ਜੋ ਕਿ ਇਹਦੇ ਵਿੱਚ ਗਟੋਲੀ ਵਗੈਰਾ ਨਾ ਆ ਸਕੇ। ਹਾਂਜੀ ਕਿਸਾਨ ਭਰਾਵੋ, ਵੀਡੀਓ ਦੇ ਅਖੀਰ ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੇ ਤੁਹਾਡੇ ਕੋਲ ਖੇਤ ਦਰਮਿਆਨਾ, ਪਾਣੀ ਵੀ ਨਰਮਾ, ਦੋ ਤਿੰਨ ਨੰਬਰ ਤੀਕ ਪਾਣੀ ਹੈਗਾ ਤੇ ਤੁਸੀਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਨਾਲੋਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਨੂੰ ਪਹਿਲ ਦੇ ਸਕਦੇ ਆ। ਛੋਟੇ ਏਰੀਏ ਵਿੱਚ ਤਜਰਬੇ ਦੇ ਤੌਰ 'ਤੇ ਟਰਾਇਲ ਜ਼ਰੂਰ ਕਰਕੇ ਦੇਖ ਸਕਦੇ ਆ। ਆਪਣਾ ਤਜਰਬਾ ਹੰਢਾਇਆ ਵਾ, ਕੋਈ ਸੁਣੀ ਸੁਣਾਈ ਗੱਲ ਤਾਂ ਆਪਾਂ ਤੁਹਾਨੂੰ ਦੱਸ ਨਹੀਂ ਰਹੇ।
ਤੇ ਆਪਾਂ ਦੋਨਾਂ ਵੈਰਾਈਟੀਆਂ ਵਿੱਚ ਆਪਾਂ ਨੂੰ ਪੀਅਰ ਇੱਕ ਸੌ ਇਕੱਤੀ ਵੈਰਾਈਟੀ ਚੰਗੀ ਲੱਗੀ ਦਰਮਿਆਨੇ ਖੇਤ ਵਿੱਚ ਮਾੜੇ ਪਾਣੀ ਵਿੱਚ, ਪਰ ਨਹਿਰੀ ਪਾਣੀ ਦਸੀਂ ਦਿਨੀ ਪੰਦਰੀਂ ਦਿਨੀ ਇੱਕ ਪਾਣੀ ਲੱਗਣਾ ਹੋਣਾ ਜ਼ਰੂਰੀ ਹੈ, ਫਿਰ ਇਹ ਵਧੀਆ ਰਿਸਪੌਂਸ ਦਊਗੀ ਤੇ ਚੰਗਾ ਝਾੜ ਦੇਖਣ ਨੂੰ ਮਿਲ ਸਕਦਾ। ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।